ਪੁਰਸਲੇ ਬਾਈ ਲਖਾ ਪਿੰਡ ਕੰਧਾ ਚਾਲ ਦਿੱਤਾ ਅੱਜ ਦੇਵਾਲ ਪੱਜ ਰਿਆ ਬਾਈ ਚੋਰ ਨੇ ਚੋਰ ਇਹ ਚੋਰਾਂ ਦੀ ਸਰਕਾਰ ਹੈ ਬਾਈ ਆ ਦੇਖੋ ਲੋਕਾਂ ਦੇ ਸਵਾਲਾਂ ਨੂੰ ਇਹਦੇ ਆਪ ਬੜੇ ਆ ਪੁਰਸਲੇ ਮੁਰਦਾਬਾ ਪੁਰਸਲੇ ਮੁਰਦਾਬਾ ਮਜ਼ਦੂਰਾਂ ਦੀ ਵੀ ਆਪਣ ਗੱਲ ਕਰਨੀ ਚਾਹੀਦੀ ਹੈ ਮੈਂ ਮਜ਼ਦੂਰਾਂ ਮਜ਼ਦੂਰਾਂ ਦੇ ਗਰੀਬ ਲੋਕ ਬਹੁਤ ਨੇ ਕੋਸ ਸਰਕਾਰ ਨੂੰ ਮੁਰਦਾਬਾਦ ਮੁਰਦਾਬਾਦ ਮੁਰਦਾਬਾ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾ ਉਹਨਾਂ ਦੇ ਕਹਿਣਾ ਵੀ ਜਿਹੜਾ ਅੱਜ ਜਿਹਨਾਂ ਨੂੰ ਪ੍ਰੋਟੈਸਟ ਕਰਦੇ ਹੋਏ ਗ੍ਰਿਫਤਾਰ ਕੀਤਾ ਉਹਨਾਂ ਦੀ ਫੱਗਾ ਲਈਆਂ ਕੀ ਲੱਗਦਾ ਉਹਨਾਂ ਦੇ ਕਹਿਣਾ ਸਰਕਾਰ ਕਿਸਾਨਾਂ ਦੇ ਸਿਰ ਤੇ ਆਈ ਸੀ ਹੁਣ ਸਰਕਾਰ ਉਹਨਾਂ ਤਾਂ ਕਿਛੀ ਨਹੀਂ ਨਹੀਂ ਦੇਖੋ ਮੈਂ ਤਾਂ ਕਰ ਦੂਸਰੇ ਪਿੰਡ ਤੇ ਉੱਥੇ ਆ ਰਿਹਾ ਮੇਰੀ ਨੌਲੇਜ ਤਾਂ ਹੈ ਨਹੀਂ ਗੱਲ ਕਿਸ ਤਰ੍ਹਾਂ ਦੀ ਗੁਲਾਬ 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 ਪੰਜਾਬ

ਰੋਣ ਜੀ ਉਹਦੇ ਕੇ ਬਣਾ ਕੇ ਰਹਿਣ ਗਏ ਪਾਰੇ ਕੋਰਸ ਪ੍ਰਸਾਦ ਨੂੰ ਮੁਰਦਾਬਾਦ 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 ਸਰਕਾਰ ਮੁਰਦਾਬਾਦ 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 ਸੋਟਾ ਵੀ ਸਵਾਗਤ ਨਾਲ ਕਰਦੇ ਭਾਈ ਉਹ ਹੈਲੋ ਗੁਲਾ ਪੁਲਾ

雨 marriages <laughs> differences بالله ਸਰਕਾਰ ਮਰਜ਼ਾਬਾ ਮਰਜ਼ਾਬਾ ਆ ਰਾਤ ਜਿਹੜੀ ਆ ਗੜੇ ਮਾਰੀ ਪਈ ਆ ਪਾਈ ਉਹਦੇ ਮੌਜੂਦੀ ਦੀ ਗੱਲ ਆ ਹਾ ਤੋਂ ਪੰਜਾਬ ਸਰਕਾਰ ਦੇ ਕਰਮੀਆਂ ਇਹਨਾਂ ਦੇ ਨਿਮਾਜਿਆਂ ਨਾਲ ਕਰ ਇੱਕ ਬੰਦੇ ਨੂੰ ਜਿਹੜਾ ਬਸ ਉਹਦੇ ਕੰਮ ਆ ਹਰ ਹਰ ਖਾਲੀ ਕਰ ਤੇ ਕਮਿੰਦਰ ਲੱਗ ਉਹ ਫੜਕਾ ਲਾ

ਆ ਦੇਖ ਲਓ ਲੋਕਾਂ ਦੇ ਸਵਾਲਾਂ ਦਾ ਜਵਾਬ ਆਹ ਦੇਖ ਲਓ ਬਾਈ ਆਹ ਦੇਖੋ ਆਹ ਦੇਖ ਲਓ ਪੰਜਾਬ ਸਰਕਾਰ ਦੇ ਕਿਹੜੇ ਪੰਜਾਬ ਦਾ ਮਾਮਲਾ ਬਾਈ ਆ ਸਰੇ ਆਮ ਜਿਹੜੀ ਦੇਮਾਨ ਦੇਖੋ ਧੱਕਾ ਕਰਦੀ ਉਹ ਪੁਲਿਸ ਸਰਸਾ ਦੀ ਗੁੰਡਾ ਕਰਦੀ ਲੱਗੀ ਲੰਗਾ ਨਾਚਾ ਜਿਹੜਾ ਪੰਜਾਬ ਦੇ ਵਿੱਚ ਪੁਰਸ ਵੱਲੋਂ ਬਾਈ ਅੱਖੀਆਂ ਲਾ ਕੇ ਤੁਸੀਂ ਦੇਖ ਸਕਦੇ ਹੋ ਕਾ ਪੁਰਸ ਨੇ ਬਾਈ ਲਖਾ ਕਿ ਨਾ ਤੰਗਿਆ ਚੱਲ ਦਿੱਤਾ ਅੱਜ ਦੇਰ ਮਾਰ ਪੱਦਰਿਆ ਬਾਈ ਚੋਰ ਨੇ ਚੋਰ ਇਹ ਚੋਰਾਂ ਦੀ ਸਰਕਾਰ ਹੈ ਬਾਈ ਆ ਦੇਖੋ ਲੋਕਾਂ ਦੇ ਸਵਾਲਾਂ ਤੋਂ ਇਹਨੇ ਪੱਤ ਲੜਿਆ ਸਰਕਾਰਾਂ ਗੁਰਦਾਰ ਪੁਰਸੋਂ ਗੁਰਦਾਰ ਬਈ ਮੈਂ ਬਾਅਦ ਤਾਂ ਕਹਿ ਮੁੰਡਾ ਸਕੂਲ ਦੀਆਂ ਸਮੱਸਿਆਵਾਂ ਨੂੰ ਜਨਮ ਦਾ ਮੌਕਾ ਮਿਲਦਾ ਆਪਣੀ ਡਿਮਾਂਡ ਦੇ ਰਹੇ ਨੇ ਕਿ ਸਾਡੇ ਆਹ ਕੰਮ ਹੋਣ ਵਾਲੇ ਨੇ ਉਹ ਡਿਮਾਂਡ ਲੈ ਰਹੇ ਆ ਔਰ ਬਾਕੀ ਪਿੰਡ ਦੇ ਜਿਹੜੇ ਪਤਵੰਤੇ ਨੇ ਜਿਹੜੇ ਮੋਹਤਮਰ ਸਾਡੀ ਪਾਰਟੀ ਦੇ ਪੰਚਾਇਤ ਸਹਿਬਾਨ ਸਭ ਨੂੰ ਮਿਲਣ ਦਾ ਮੌਕਾ ਮਿਲਦਾ ਰ ਪਿੰਡ ਦੇ ਜਿਹੜੇ ਗੰਭੀਰ ਇਸ਼ੂਜ਼ ਨੇ ਕਿ ਕਿਹੜੀ ਕਿਹੜੀ ਗ੍ਰਾਂਟਾਂ ਚਾਹੀਦੀ ਨੇ ਉੱਤੇ ਵਿਚਾਰ ਚਰਚਾ ਹੁੰਦੀ ਕਿਸਾਨਾਂ ਦਾ ਕਹਿਣਾ ਵੀ ਜਿਹੜਾ ਅੱਜ ਜਿਹੜਾ ਉਹਨਾਂ ਨੂੰ ਪ੍ਰੋਟੈਸਟ ਕਰਦੇ ਹੋਏ ਗ੍ਰਿਫਤਾਰ ਕੀਤਾ ਉਹਨਾਂ ਦੀ ਪੱਗਾਂ ਲਈਆਂ ਕੀ ਲੱਗਦਾ ਉਹਨਾਂ ਦਾ ਕਹਿਣਾ ਸਰਕਾਰ ਕਿਸਾਨਾਂ ਦੇ ਸਿਰ ਤੇ ਆਈ ਸੀ ਹੁਣ ਸਰਕਾਰ ਉਹਨਾਂ ਧੱਕੀ ਚਾਈ ਨਹੀ ਦੇਖੋ ਮੈਂ ਤਾਂ ਖਰ ਦੂਸਰੇ ਪਿੰਡ ਤੇ ਇੱਥੇ ਆ ਰਿਹਾ ਮੇਰੀ ਨੌਲੇਜ ਤਾਂ ਹੈ ਨਹੀਂ ਗੱਲ ਕਿਸ ਤਰ੍ਹਾਂ ਦੀ ਗੱਲਬਾਤ ਹੋਈ ਹੈ ਦੇਖੋ ਆ ਇਹ ਡੈਮੋਕ੍ਰੇਸੀ ਅਚ ਆਪਾਂ ਬਟਾ ਸਟ ਆਪਣਾ ਜਿਹੜਾ ਕਰ ਸਕਦੇ ਆ ਸ਼ਾਂਤ ਮੈਤਰੀਕੇ ਨਾਲ ਆਪਣੀ ਗੱਲ ਕਹਿ ਸਕਦੇ ਆ ਪਰ ਮੈਂ ਇੱਕ ਗੱਲ ਕਹਿਣਾ ਜੀ ਮੈਂ ਹਮੇਸ਼ਾ ਕਿਸਾਨਾਂ ਦੇ ਨਾਲ ਰਹੇ ਜਦੋਂ ਮੇਰੇ ਦਫ਼ਤਰ ਦੇ ਬਾਹਰ ਕਿਸਾਨ ਆਏ ਤੇ ਮੈਂ ਧਰਨੇ 'ਚ ਨਾਲ ਬੈਠਾ ਸੀ ਜਦੋਂ ਮੈਂ ਐਮਐਲਏ ਨਹੀਂ ਸੀਗਾ ਮੈਂ ਹਰੇਕ ਧਰਨੇ ਦੇ ਵਿੱਚ ਪੂਰੀ ਪੂਰੀ ਦਿਹਾੜੀ ਬੈਠਾ ਜੀ ਦਿੱਲੀ ਜਾਂਦੇ ਰਿਹਾ ਧਰਨੇ ਤੇ ਅਖਨੌਰੀ ਬਾਰਡਰ ਵੀ ਹੋ ਕੇ ਆ ਸਾਰੇ ਕਿਤੇ ਹੋ ਕੇ ਆਏ ਮੈਂ ਬੇਨਤੀ ਕਰਦਾ ਕਿ ਆਪਣਾ ਪੰਜਾਬ ਆਪਣੇ ਬੱਚੇ ਨੂੰ ਇਹਨਾਂ ਦੀ ਸਿੱਖਿਆ ਦੇ ਸਕੂਲ ਦੇ ਵਿਦਿਆਦਿਗਾਂ ਉਗਾਰਨ ਹੋ ਰਿਹਾ ਤਾਂ ਇਹ ਚੰਗੀ ਗੱਲ ਹੈ ਜੇ ਅੱਗੇ ਤਾਂ ਸਰਕਾਰਾਂ ਸੁਣਦੀਆਂ ਨਹੀਂ ਸੀਗੀਆਂ ਹਾਂ ਜੇ ਕੋਈ ਕਿਸਾਨ ਭਰਾ ਸਾਡੇ ਜਿਹੜੇ ਕਹਿੰਦੇ ਨੇ ਕਿ ਸਾਡੀ ਕੋਈ ਮੰਗ ਆ ਪੈਸੇ ਦੀ ਮੰਗ ਆ ਉਹ ਤੁਸੀਂ ਦੱਸੋ ਮੁੱਖ ਮੰਤਰੀ ਸਾਹਿਬ ਆਂ ਵੀ ਦਿੰਦੇ ਨੇ ਬਲਦੇ ਵੀਰੇ ਬਿਲਕੁਲ ਤਿਆਰ ਨੇ ਹਾਂ ਇਹ ਜਿਹੜੇ ਬਹੁਤ ਵੱਡਾ ਮਸਲਾ ਹੈ ਇਹ ਕੇਂਦਰ ਨਾਲ ਹੈ ਜਿਹੜਾ ਪੰਜਾਬ ਸਰਕਾਰ ਦੇ ਦਾਰੇ ਚਾਹੁੰਦਾ ਉਹ ਦੱਸ ਦਿਓ ਤੁਸੀਂ ਵੀ ਆ ਪੰਜਾਬ ਸਰਕਾਰ ਦੇ ਦਾਰੇ ਤੇ ਉਹ ਤਾਂ ਪੂਰੀ ਤਰ੍ਹਾਂ ਕੋਈ ਪ੍ਰੋਬਲਮ ਹੀ ਨਹੀਂ ਜਿਹੜਾ ਕੇਂਦਰ ਸਰਕਾਰ ਕਿਉਂਕਿ ਸਾਰਾ ਪੂਰਾ ਦੇਸ਼ ਜਿਹੜਾ ਉਹਦੇ ਕਿਸਾਨ ਇਸ ਗੱਲ ਦੀ ਮੰਗ ਕਰ ਰਹੇ ਆ ਉਹ ਕੇਂਦਰ ਸਰਕਾਰ ਦੇ ਉੱਪਰ ਪ੍ਰੈਸ਼ਰ ਪਾਈਏ ਅਸੀਂ ਨਾਲ ਮੂਰੇ ਚੱਲਾਂਗੇ ਜੀ ਹੋਪ ਇਕੱਥ ਪਿਆਪਨ ਮੈਂ ਕਿਸਾਨਾਂ ਦੇ ਨਾਲ ਆ ਪਰ ਮਜ਼ਦੂਰ ਦਾ ਪੁੱਤ ਆ ਮੇਰੇ ਕੋਲ ਜ਼ਮੀਨ ਤਾਂ ਆਇਆ ਨਹੀਂ ਜੀ ਪਰ ਮਜ਼ਦੂਰਾਂ ਦੇ ਵੀ ਬਹੁਤ ਮਸਲੇ ਨੇ ਜੀ ਮਜ਼ਦੂਰਾਂ ਦੀ ਵੀ ਆਪਾਂ ਗੱਲ ਕਰਨੀ ਚਾਹੀਦੀ ਆ ਮੈਂ ਮਜ਼ਦੂਰ ਆ ਮਜ਼ਦੂਰਾਂ ਦੇ ਗਰੀਬ ਲੋਕ ਬਹੁਤ ਨੇ ਪੰਜਾਬ ਦੇ ਵਿੱਚ ਸਭ ਤੋਂ ਵੱਧ ਬਾਦਦੀ ਆ ਜੀ ਐਸਸੀ ਵਰਗ ਭਾਈ ਕਰੇ ਜਿਹੜੇ ਅੱਜ ਕਿਸਾਨ ਗਿਫਤਾਰ ਆ ਉਹਨਾਂ ਨੂੰ ਮਿਲੋਗੇ ਤੁਸੀਂ ਹਰ ਕੋਈ ਗੱਲ ਲਈ ਜੀ ਮੈਂ ਹੁਣੇ ਗੱਲ ਕਰਕੇ ਮੇਰੇ ਤੁਸੀ ਦੱਸਿਆ ਹੋਣੀ ਮੈਂ ਗੱਲ ਕਰਕੇ ਮੈਂ ਗੱਲ ਕਰੂਗਾ ਜੀ ਕੋਈ ਗੱਲ ਨਹੀਂ ਸਾਡੇ ਉਹੀ ਤਾਈ ਚਾਚੇ ਨੇ ਸਾਡੇ ਭਰਾ ਹੀ ਨੇ ਜੀ ਉਹਨਾਂ ਨਾਲ ਗੱਲਬਾਤ ਹੋਣੀ ਆ